ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਅੱਜ ਲਗਭਗ ਸ਼ਾਮ ਦੇ ਵੱਜ ਗਏ ਨੇ 5:30 ਵਜੇ, 5:30 ਵੱਜ ਗਏ ਨੇ। ਅਸੀਂ ਚੱਲੇ ਹਾਂ ਅੱਜ ਜਲੰਧਰ ਮਾਸੀ ਘਰ, ਬੱਚਿਆਂ ਨੂੰ ਨਾਲ ਲੈ ਕੇ। ਫੋਨ ਆਇਆ ਸੀਗਾ, ਚੱਲਦੇ ਹਾਂ ਅੱਜ। ਅੱਜ ਦਾ ਬਲੌਗ ਉੱਥੇ ਹੀ ਬਣੂਗਾ ਆਪਣਾ ਸਾਰਾ। ਹਾਲੇ ਹੁਣੀ ਸ਼ਾਮ ਨੂੰ ਸਟਾਰਟ ਕੀਤੀ ਬਲੌਗਿੰਗ, ਬਾਕੀ ਦੇਖਦੇ ਹਾਂ ਕਿੱਦਾਂ ਦਾ ਰਹਿੰਦਾ ਅੱਜ ਦਾ ਦਿਨ। ਚਲੋ ਮਿਲਦੇ ਹਾਂ। ਲਓ ਜੀ, ਤਿਆਰੀ ਕਰ ਲਈ ਆਪਾਂ ਜਾਣ ਦੀ। ਆਸ਼ੂ ਜੀ ਰੈਡੀ ਹੋ ਗਏ ਨੇ। ਇੱਧਰ ਜੱਸ ਜੀ ਨੇ ਵੀ ਪਾ ਲਈ ਹੈ ਕਿੱਟ।
ਤਾਊ ਦੇ ਘਰ ਜਾਊਂਗਾ, ਤਾਊ ਦੇ।
ਤਾਂ ਉਹਦੇ ਘਰ, ਕਿਹਦੇ ਘਰ? ਬੱਬ ਦੇ ਘਰ। ਚਲੋ ਮਿਲਦੇ ਹਾਂ, ਦੇਖਦੇ ਹਾਂ ਕਿਤੇ ਰਸਤੇ 'ਚ ਰੁਕਦੇ ਆ ਕਿ ਨਹੀਂ, ਤਾਂ ਸਿੱਧਾ ਹੀ ਜਾਣ ਦਾ ਪਲਾਨ ਆ ਫਿਲਹਾਲ ਤਾਂ।
ਮੇਰੀ ਐਨਕਾਂ ਦਾ ਦੇਖੋ ਆਤਮਾ।
ਹਾਂ, क्या हैंडसम लग रहा है।
24 ਤੋਲਾ ਸੋਨਾ ਹੈ, 24 ਤੋਲਾ।
24 ਤੋਲਾ। ਕਿਤਨਾ ਤੋਲਾ? 24 ਤੋਲਾ। ਆਸ਼ੂ ਜੀ ਕੀ ਸੋਚ ਰਹੇ ਨੇ? ਹੈ ਆਸ਼ੂ ਜੀ, ਕੀ ਸੋਚ ਰਹੇ ਹੋ ਤੁਸੀਂ?
ਬੋਤਲ ਲੈ ਲਓ।
ਲੈ ਲਓ, ਇਹ ਪਹਿਲਾਂ ਹੀ ਮੁੱਕ ਮਾਰੀ ਫਿਰਦਾ ਹੈ।
ਕਿਉਂ ਇਹ ਭਿਆਨ ਲੱਗਦੀ ਆ ਮੈਨੂੰ।
ਤੈਨੂੰ ਕੋਈ ਨਹੀਂ ਪੁੱਤ, ਰਸਤੇ ਜੂਸ ਪਿਆ ਦਾਂਗੇ ਯਾਰ, ਠੀਕ ਆ?
ਹਾਂਜੀ, ਬੋਤਲ ਲੈ ਕੇ ਹਾਂਜੀ, ਦੀ ਬੋਤਲ ਲੈ। 6 ਤਾਂ ਹੁਣੀ ਵੱਜ ਗਏ, ਰਾਤ ਨੂੰ ਜਾਂਦੇ ਜਾਂਦੇ 7 ਹੋਰ ਰਾਤ ਹੋ ਜਾਣੀ।
ਕੋਈ ਨਹੀਂ ਪੁੱਤ, ਆਰਾਮ ਨਾਲ ਹੀ ਜਾਣਾ ਆਪਾਂ। ਚਲੋ ਚੱਲਦੇ ਆਂ, ਮਿਲਦੇ ਆਂ ਰਸਤੇ 'ਚ ਅੱਗੇ ਜਾ ਕੇ। ਲਓ ਜੀ, ਜਲੰਧਰ ਜਾਂਦੇ ਹੋਏ ਰਸਤੇ 'ਚ ਰੁਕੇ ਹਾਂ ਆਪਾਂ ਆਦਮਪੁਰ। ਬੱਚਿਆਂ ਨੇ ਦੇਖ ਲਈ ਨਹਿਰ ਤੇ ਕਹਿੰਦੇ ਪਾਪਾ ਅਸੀਂ ਇੱਥੇ ਨਹਿਰ ਦੇਖਣੀ ਆ। ਨਹਿਰ ਦੇ ਕਿਨਾਰੇ ਰੁਕੇ ਆ ਹਰਦੀਪ ਕੌਰ ਨਿਆਣੇ।
ਮੈਂ ਤਾਂ ਨਹੀਂ, ਸੀਵਰ ਦਾ ਪਾਣੀ ਹੈ।
ਪਾਣੀ ਕਾਫੀ ਤੇਜ਼ ਆ। ਜੱਸ ਨਾਈ ਕਰਨੀ ਹੈ? ਬਸ ਇਦਾਂ ਹੀ ਕਾਫੀ ਪਾਣੀ ਆ। ਨਹਿਰ ਵੀ ਬਣਾ ਦਿੱਤੀ ਇਹਨਾਂ ਨੇ ਪੱਕੀ, ਸਾਈਡਾਂ ਕਿਨਾਰੇ ਪੱਕੇ ਕਰ ਦਿੱਤੇ ਆ। ਪਹਿਲਾਂ ਕੱਚੀ ਹੁੰਦੀ ਸੀਗੀ।
ਦੇਖ ਲਓ ਕਿੰਨਾ ਘੱਟ ਪਾਣੀ ਆ। ਉਹਨਾਂ ਤੇ ਉਹ ਸੀਵਰ
ਨਹਾਉਣਾ ਓਏ, ਨਹਾਉਣਾ।
ਉਧਰ ਸੀਵਰ ਦਾ ਪਾਣੀ ਆ, ਕੌਣ ਲੜ।
ਜਸੂ ਨਹਾਈ ਕਰੂਗਾ?
ਨਾ ਨਾ, ਮੈਂ ਨਹੀਂ ਲੈਣਾ ਸੀਵਰ ਦਾ ਪਾਣੀ।
ਬੱਚੇ ਦੇਖਦੇ ਹੋਏ। ਨਹੀਂ ਤੇਰੀ ਨਹੀਂ ਬਣਾਉਣੀ, ਹੋਰ ਮੈਂ ਪਿੱਛੇ ਆਂਟੀ ਦੀ ਬਣਾਵਾਂ। ਚਲੋ ਚਲੀਏ ਜਸੂ, ਚਲੀਏ।
ਮੈਂ ਪਿੱਛੇ ਬੈਠੂੰਗਾ, ਪੈਰਾਂ ਦੀ ਹੱਡੀ ਟੁੱਟ ਗਈ।
ਪੈਰਾਂ ਦੀ ਹੱਡੀ ਟੁੱਟ ਗਈ। ਇਹ ਆਪਣਾ ਸਕੂਟੀ ਜਾਮਾ, ਜਿਹਨੂੰ ਮੈਂ ਕਹਿੰਦਾ ਜਾਮਾ। ਆਇਆ ਆਸ਼ੂ, ਥੱਲੇ ਆ ਜਾਓ।
ਚਲੀਏ ਹੁਣ, ਬਸ ਚਲੀਏ। ਇੱਛਾ ਤੁਹਾਡੀ ਪੂਰੀ ਕਰਨੀ ਕਰਦੀ ਹੈ ਨਹਿਰ ਤੇ ਰੁਕਣ ਦੀ। ਚਲੋ ਚੱਲਦੇ ਹਾਂ ਹੁਣ ਅੱਗੇ, ਮਿਲਦੇ ਹਾਂ। ਲੋ ਜੀ, ਲਗਭਗ ਰਾਮਾ ਮੰਡੀ ਦੇ ਲਾਗੇ ਆਪਾਂ ਪਹੁੰਚ ਗਏ ਹਾਂ। ਜਾਂਦੇ ਜਾਂਦੇ ਆਪਾਂ ਰੁਕ ਗਏ ਸੀਗੇ ਜੋਹਲਾ ਸਾਹਿਬ ਗੁਰਦੁਆਰੇ ਦੇ ਗੇਟ ਦੇ ਬਾਹਰ। ਅੱਗੇ ਥੋੜ੍ਹੀ ਦੂਰ ਹੀ ਹੈਗਾ ਗੁਰੂ ਘਰ। ਇਹ ਗੁਰਦੁਆਰਾ ਪੈਂਦਾ ਹੈ ਜੋਹਲਾਂ 'ਚ, ਨਾਲ ਹੀ ਪਿੰਡ ਹੈਗਾ ਬਲੇਨਾ ਇਹਦੇ, ਜਿੱਥੇ ਕਿ ਸਾਡੇ ਗ੍ਰੈਂਡਫਾਦਰ ਜੀ ਦਾ ਬਚਪਨ ਬੀਤਿਆ। ਰੁਕ ਗਏ ਸੀ ਇੱਥੇ। ਬੱਚੇ ਉਹ ਅੱਗੇ ਖੜ੍ਹੇ ਨੇ। ਮੈਂ ਕਿਹਾ ਚਲੋ ਇਹ ਵੀ ਇੱਕ ਨੌਲੇਜ ਵਾਲੀ ਗੱਲ ਆ, ਸਾਰਿਆਂ ਨੂੰ ਦੱਸਦੇ ਹਾਂ, ਨਾਲੇ ਬੱਚਿਆਂ ਨੂੰ ਦਿਖਾਉਂਦੇ ਹਾਂ। ਆਸ਼ੂ, ਕਿੱਦਾਂ ਲੱਗਾ? ਅੱਗੇ ਵਾਹਿਗੁਰੂ, ਉੱਧਰ ਵਾਹਿਗੁਰੂ ਗੁਰਦੁਆਰਾ ਸਾਹਿਬ ਆ ਅੱਗੇ।
ਇੱਧਰ ਆਵਾਜ਼ ਬਹੁਤ ਆਉਂਦੀ ਆ।
ਫਿਲਹਾਲ ਅੱਜ ਸਵੇਰੇ ਥੋੜ੍ਹਾ ਜਿਹਾ ਆਪਾਂ ਆਮਲੇਟ ਵਗੈਰਾ ਖਾਇਆ ਸੀ, ਨਹੀਂ ਤਾਂ ਆਪਾਂ ਗੁਰੂ ਘਰ ਚੱਲ ਜਾਣਾ ਸੀਗਾ। ਫੇਰ ਸਹੀ ਕਦੀ ਆਵਾਂਗੇ ਸਪੈਸ਼ਲ ਗੁਰਦੁਆਰਾ ਸਾਹਿਬ। ਇਹ ਅੰਦਰਲੀ ਸਾਈਡ ਤੋਂ ਗੇਟ। ਚਲਿਏ ਜਸ ਫਿਰ ਘਰੇ। ਉੱਧਰ ਮਾਸੀ ਹੁਣੀ ਸਾਨੂੰ ਵੇਟ ਕਰਦੇ ਹੋਣੇ ਆ, ਤਾਂ ਅਸੀਂ ਇੱਥੇ ਰਸਤੇ 'ਚ ਰੁਕ ਕੇ ਆਪਣੀ ਬਲੌਗਿੰਗ ਕਰਨ ਡੇ ਆ। ਚਲਿਏ ਆਸ਼ੂ? ਚਲੋ ਚੱਲਦੇ ਹਾਂ। ਫਿਰ ਕਦੀ ਸਪੈਸ਼ਲ ਗੁਰਦੁਆਰੇ ਆਵਾਂਗੇ ਤਾਂ ਫਿਰ ਤੁਹਾਨੂੰ ਦਿਖਾਵਾਂਗੇ ਗੁਰਦੁਆਰੇ ਦਾ। ਚਲੋ ਮਿਲਦੇ ਹਾਂ ਮਾਸੀ ਘਰ ਜਾ ਕੇ। ਜੀ ਪਹੁੰਚ ਗਏ ਅਸੀਂ ਮਾਸੀ ਘਰ। ਭਾਬੀ ਨੇ ਸਾਡੇ ਅੱਗੇ ਲਿਆ ਕੇ ਰੱਖ ਦਿੱਤਾ ਹੈ ਜ਼ਹਿਰ, ਜਿਹਨੂੰ ਕਿ ਆਪਾਂ ਤਾਂ ਬਿਲਕੁਲ ਨਹੀਂ ਪੀ ਰਹੇ। ਆਪਣੇ ਲਿਆ ਰਿਹਾ ਤੂੰ ਲੈ ਕੇ ਪਾਣੀ, ਆਪਾਂ ਪੀਵਾਂਗੇ ਪਾਣੀ। ਇਧਰ ਬੈਠਾ ਹੈ ਨਾਨੀ। ਇਹ ਨਾਨੀ, ਨਾਨੀ, ਨਾਨੀ। ਓਏ, ਕੀ ਕਰਦਾ?
ਆ ਦੇਖੋ ਗਾਇਸ, ਮੈਂ ਨਵਾਂ ਫੋਨ ਲੈ ਲਿਆ।
ਪ੍ਰਭ ਜੀ ਦੱਸ ਰਹੇ ਨੇ ਕਿ ਮੈਂ ਲਿਆ ਨਵਾਂ ਫੋਨ।
Samsung A17 5G।
ਕਿੰਨੇ ਦਾ ਆ?
ਕਹਿੰਦਾ ਮੰਮੀ ਹਨੇਰਾ ਨਾ ਹੋ ਜਾਏ, ਆਪਾਂ ਟੋਰਚ ਨਾਲ ਲਈ ਜਾਂਦੇ।
17,000 ਦਾ।
ਜੋਲਾ ਚਲੇ ਗਏ ਬਾਬਾ ਜੀ ਉੱਥੇ ਅੰਦਰ ਤੱਕ ਉਹ ਵੀਡੀਓ ਬਣਾ ਕੇ ਆਏ ਉੱਥੇ ਤੱਕ।
ਠੀਕ ਆ, ਚਲੋ ਵਧਾਈਆਂ ਪ੍ਰਭ ਨੂੰ ਬਹੁਤ ਬਹੁਤ, ਇਹਨੇ ਨਵਾਂ ਫੋਨ ਲਿਆ।
ਪਾਪਾ, Samsung 24 Ultra ਤੇ ਆ ਮੇਰੇ ਦਾਦੇ ਨੇ ਲਿਆਇਆ ਜੀ।
ਹਾਂਜੀ, ਬਾਰਿਸ਼।
ਆ ਤੇਰੇ ਦਾਦੀ ਨੇ ਲਿਆ ਫੋਨ? ਤੇ ਫਿਰ ਦਾਦੀ ਦਾ ਫੋਨ ਵੀ ਦਿਖਾ ਦੇ ਹੁਣ, ਸਾਰੇ ਫੋਨ ਹੀ ਲਏ ਆ।
ਸਾਰੇ ਫੋਨ ਲਾਈਨਾਂ ਵਾਈਜ਼ ਇਕੱਠੇ ਕਰ ਦਿੱਤੇ।
ਹਾਏ ਓ ਰੱਬਾ, ਦਾਦੀ ਨੂੰ ਪੁਰਾਣਾ ਫੋਨ।
ਦਾਦੀ ਦਾ ਵੀ ਨਵਾਂ ਲਿਆਇਆ ਕੱਲ।
ਦਾਦੀ ਦਾ ਵੀ ਨਵਾਂ ਲਿਆ? ਚੱਲ ਸਹੀ ਆ ਫਿਰ, ਦਾਦੀ ਨੂੰ ਵੀ ਵਧਾਈਆਂ। ਠੀਕ ਆ।
ਨਹੀਂ
ਲਓ ਜੀ, ਮਾਸੀ ਦੇ ਘਰ ਨਿਆਣੇ ਪਾਉਂਦੇ ਹੋਏ ਖਰੂ, ਕੱਪੜੇ ਖਿਲਾਰ ਰਹੇ ਨੇ। ਪ੍ਰਭ, ਆਹ ਕੀ ਕਰ ਰਿਹਾ ਤੂੰ? ਇੱਧਰ ਨਾਨੀ ਨੇ ਅੱਤ ਚੱਕੀ ਹੋਈ ਆ।
ਕਿੱਥੇ ਗਈ ਮੇਰੀ ਆਇਓ ਤੁਹਾਨੂੰ ਪ੍ਰਭ ਦੀ ਅੱਜ ਡਰਾਇੰਗ ਦਿਖਾਈਏ।
ਆਸ਼ੂ ਜਸ। ਡਰਾਇੰਗ ਦਿਖਾਈਏ।
ਇਸ ਮੁੰਡੇ ਦੀ ਅੱਜ ਤੁਹਾਨੂੰ ਡਰਾਇੰਗ ਦਿਖਾਈਏ। ਆ ਲੈ ਡਾਇਨਾਸੌਰ। ਡਾਇਨਾਸੌਰ ਦਾ।
ਇਹ ਕੀ ਓਏ? ਜਿੱਦਾਂ ਸੱਪ ਦੇ ਫੋੜੇ ਨਿਕਲੇ ਹੁੰਦੇ ਆ। ਹੈਂ?
ਉਹ ਉਹਨੂੰ ਹੈਲੀ ਉਹਨੂੰ।
ਆਹ ਵਧੀਆ ਬਣਾਇਆ ਗਲੋਬ, ਅਰਥ ਗਲੋਬ।
ਆ ਕੀ ਬਣਾਇਆ? ਆ ਕੌਣ ਬਣਾਉਂਦਾ?
ਅਨਕੰਪਲੀਟਡ ਆ ਸਾਰੀਆਂ, ਹੈ ਪ੍ਰਭ?
ਅੱਜ ਪਾਪਾ ਨੇ ਡਾਇਨਾਸੌਰ ਖਾ। ਬੱਲੇ ਬੱਲੇ, ਓ ਬੱਲੇ ਬੱਲੇ, ਕੀ ਬੱਲੇ ਬੱਲੇ ਬੱਲੇ।
ਲੜਾਈ ਹੋ ਗਏ ਸਾਰੇ ਜਣੇ, ਇਕੱਠੇ ਹੋ ਕੇ ਮਸਤੀ ਕਰਨ ਲੱਗ ਪੈਂਦੇ ਆ। ਦੇਖ ਲਓ ਕੀ ਹਾਲ ਆ ਬੱਚਿਆਂ ਦਾ। ਚਲੋ ਇਹਨਾਂ ਨੂੰ ਕਰਨ ਦਿੰਦੇ ਆ ਇੰਜੋਏ। ਇੱਧਰ ਵੀਰੂ ਜੀ ਨਾਈਟ ਸੂਟ ਪਾਉਂਦੇ ਹੋਏ, ਪੰਮਾ ਮਾਸੜ ਬੈਠਾ। ਲਾਈਟ ਗਈ ਆ, ਥੋੜ੍ਹਾ ਲਾਈਟ ਘੱਟ ਆ ਇੱਥੇ, ਲਾਈਟ ਚਲ ਗਈ ਹੈ। ਲੋ ਜੀ, ਲਗਭਗ ਰਾਤ ਦੇ ਵੱਜ ਗਏ ਨੇ 12। ਹੁਣ ਅਸੀਂ ਸੌਣ ਲੱਗੇ ਹਾਂ। ਬੱਚੇ ਵੀ ਹਲੇ ਜਾਗਦੇ ਆ। ਹੈਂ ਜਸ, ਨਹੀਂ ਆਈ? ਨਹੀਂ ਆਈ? ਮਾਸੀ ਘਰੇ ਆਏ ਸੀਗੇ। ਰਾਤ ਦੇ ਲਗਭਗ 12 ਵੱਜ ਗਏ ਆ, ਹੁਣ ਅਸੀਂ ਲੱਗੇ ਹਾਂ ਸੌਣ। ਇੱਧਰ ਆਸ਼ੂ ਦੇ ਦੇਖੋ ਕੀ ਪੰਗੇ ਲੈ ਰਿਹਾ। ਹਾਂ। ਚਲੋ ਠੀਕ ਆ, ਸੌਂਦੇ ਹਾਂ ਹੁਣ ਸਾਰੇ ਜਣੇ ਅਸੀਂ। ਮਿਲਦੇ ਹਾਂ ਹੋਰ ਇੱਕ ਨਵੇਂ ਵਲੋਗ ਦੇ ਵਿੱਚ ਕੱਲ੍ਹ ਨੂੰ। ਫਿਲਹਾਲ ਅੱਜ ਦੇ ਲਈ ਸਾਰੇ ਦਿਓ ਇਜਾਜ਼ਤ। ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ।